ਹਾਂਜੀ, ਸਤਿ ਸ੍ਰੀ ਅਕਾਲ, ਸਵਾਗਤ ਹੈ। ਪਿੰਡ ਉੱਭਾ ਜਿਲ੍ਹਾ ਮਾਨਸਾ, ਘੋਟੇ ਦੇ ਘਰੋਂ ਵੀਡੀਓ ਲੈ ਕੇ ਆਏ ਆ। ਇਹਨਾਂ ਕੋਲੇ ਆਹ ਗਾਂ ਆ ਗਈ, ਤੀਜਾ ਸੂਆ ਹੈ, ਅੱਠ ਦਿਨ ਕੱਢਦੀ ਹੈ, ਅੱਠ ਤੋਂ ਨੌਂ ਦਿਨ ਲੈ ਜੂਗੀ। ਵੀਹ ਲੀਟਰ ਤਾਜੀ ਦਾ ਦੁੱਧ ਰਿਕਾਰਡ ਹੈ। ਦੁੱਧ ਦੀ ਗ੍ਰੈਵਿਟੀ ਫੈਟ ਦੱਸੀ ਹੈ ਜਿਹੜੀ ਪੰਜ ਤੋਂ ਉੱਪਰ ਹੈ, ਚਿੱਟਾ ਦੁੱਧ ਹੈ। ਹਵਾਨਾ ਦੇਖ ਲਓ, ਗੁਲਾਬੀ ਹਵਾਨਾ ਲੱਗਿਆ, ਲੰਮਾ ਗੁਲਾਬੀ ਥਣ ਲੱਗਿਆ, ਚਵਾਈ ਵਾਲਾ ਸੋਹਣਾ। ਕੱਦ ਵਿੱਡ ਵੀ ਵਧੀਆ ਹੈ ਤੇ ਠੰਡੀ ਸੀਲ ਆ ਗਈ ਤੇ ਬਿਸਕੁਟ ਵਾਲਾ ਕੰਨ ਲੱਗਿਆ, ਠੂਲੀ ਵਾਲਾ, ਚੰਗੀ ਹੈ। ਬਾਕੀ ਸਾਰਾ ਇਹਦਾ ਰਿਕਾਰਡ, ਇਹਦੀ ਸਾਰੀ ਜਾਣਕਾਰੀ ਬਾਈ ਘੋਟੇ ਤੋਂ ਲੈਨੇ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੈ ਜੀ?
ਠੀਕ ਹੈ ਜੀ, ਵਧੀਆ।
ਐਡਰੈਸ ਬੋਲ ਦਿਓ ਜੀ ਆਪਣਾ।
ਐਡਰੈਸ ਹੈਗਾ ਜੀ ਆਪਣਾ ਕੀ ਪਿੰਡ ਉੱਭਾ, ਜ਼ਿਲ੍ਹਾ ਮਾਨਸਾ।
ਪਿੰਡ ਉੱਭਾ ਆ ਗਿਆ, ਜਿਲ੍ਹਾ ਮਾਨਸਾ। ਘਰ ਕਿੱਥੇ ਜੀ ਆਪਣਾ ਜੀ?
ਘਰ ਆਪਣਾ ਖੇਤਾਂ 'ਚ ਦਾਣਾ ਮੰਡੀ ਦੇ ਲਾਗੇ ਅਮ, ਬੁਰਜ ਢਿਲਵਾਂ ਬੰਨੀ।
ਜਿਹੜਾ ਉੱਭੇ ਵਾਲਾ ਬੋੜਾਂ ਵਾਲਾ ਅੱਡਾ ਹੈ।
ਬੋੜਾਂ ਵਾਲੇ ਅੱਡੇ ਤੋਂ ਸਿੱਧੀ ਸੂਏ ਜਿੱਧਰੋਂ ਪਾਣੀ ਆਉਂਦਾ ਉਧਰ ਨੂੰ ਪਹੀ ਜਾਂਦੀ ਹੈ ਜੀ।
ਠੀਕ ਹੈ ਜੀ। ਲਓ ਵੀ, ਵਪਾਰ ਦਾ ਕੰਮ ਹੈ ਜੀ ਆਪਣਾ?
ਨਾਲ ਹੀ ਆਪਦੀ ਘਰ ਦੀ ਗਾਂ ਹੈ ਆਪਣੀ।
ਅੱਛਾ, ਇਹ ਘਰ ਦਾ ਨਗ ਆ ਗਿਆ।
ਘਰ ਦਾ ਨਗ।
ਠੀਕ ਹੈ ਜੀ।
ਹਾਂਜੀ।
ਲਓ ਵੀ ਸੱਜਣੋ, ਗੁਲਾਬੀ ਹਵਾਨੇ ਜਾ ਗਈ, ਨਾੜਾਂ ਨੂੜਾਂ ਨਾ ਕਰਮ ਵਾਲੀ ਦੇ ਬਾਹਲੀਆਂ ਨਾ ਦੇਖ ਲਓ, ਚੰਗੀ ਤਿਆਰ ਹੁੰਦੀ ਹੁੰਦੀ ਹੈ, ਹਜੇ ਦਾ ਦਿਨ ਕੱਢਦੀ ਹੈ। ਕਿੰਨਵਾਂ ਸੂਆ ਓਰੀਜਨਲ ਜਮਾ?
ਤੀਜਾ ਸੂਆ ਜੀ, ਤੀਜਾ।
ਤਸੱਲੀ ਵਾਲਾ, ਕਿੰਨਾ ਦੁੱਧ ਪਾਇਆ ਤਾਜੀ ਨੇ?
ਪੂਰਾ ਗਰੰਟੀ ਹੈ ਇਸ ਵੀਹ ਕਿਲੋ ਦੁੱਧ ਕੱਢਦੀ ਹੈ ਜੀ।
ਵੀਹ ਲੀਟਰ ਦੇ ਚੱਲੀ ਹੈ।
ਵੀਹ ਲੀਟਰ ਦਾ ਜੀ।
ਤੇ ਦੁੱਧ ਚਿੱਟਾ ਹੈ?
ਜਮਾ ਚਿੱਟਾ ਦੁੱਧ, ਮੈਂ ਵਰਗਾ ਦੁੱਧ ਹੈ।
ਠੀਕ ਹੈ।
ਹਾਂ,
ਲਓ ਵੀ ਸੱਜਣੋ, ਗ੍ਰੈਵਿਟੀ ਚੰਗੀ ਹੈ, ਘਰੇ ਵਰਤਣ ਵਾਲਾ ਦੁੱਧ ਜਿਹੜਾ ਚਿੱਟਾ ਗ੍ਰੈਵਿਟੀ ਵਾਲਾ ਚਾਹੀਦਾ ਨਾ, ਉਹ ਹੈ। ਹਵਾਨਾ ਦੇਖ ਲਓ ਕਰਮ ਵਾਲੀ ਦਾ। ਦਿਨ ਕਿੰਨੇ ਕੱਢਦੀ ਹੈ ਜੀ?
ਅੱਠ ਦਿਨ ਪਏ ਨਾ ਅੱਜ, ਚੌਵੀ ਤਰੀਕ ਨੂੰ ਦਿਨ ਪੂਰੇ ਹੋਣਗੇ ਇਹਦੇ।
ਠੀਕ ਹੈ। ਕੋਈ ਪ੍ਰੋਬਲਮ ਕੋਈ?
ਜਮਾ ਗਰੰਟੀ ਵਾਲੀ ਚੀਜ਼ ਹੈ।
ਚਾਰੇ ਪਾਸੇ ਓਕੇ ਜਮਾ?
ਇਹ ਓਕੇ ਹੈ ਜੀ, ਆ ਦੇਖ ਲਓ।
ਤੇ ਧਾਰ ਧੂਰ ਕਿਵੇਂ ਆ?
ਮੈਂ ਕਿਹਾ ਗੰਨਿਆਂ ਵਰਗੀਆਂ ਧਾਰਾਂ, ਜਿੱਥੇ ਮਰਜ਼ੀ ਹੱਥ ਲਾਈ ਜਾ, ਜੇ ਹੱਲ ਗਈ ਤਾਂ ਕਹੀ।
ਠੀਕ ਹੈ ਜੀ। ਚੋਈ ਕੋਈ ਮਰਜ਼ੀ ਜਾਵੇ।
ਕੋਈ ਬੱਚਾ ਚੋਲੇ, ਭਾਵੇਂ ਬੱਚੇ ਨੂੰ ਬਿਠਾ ਨਹੀਂ ਥੱਲੇ।
ਲਓ ਵੀ ਸੱਜਣੋ, ਆਹ ਦੇਖ ਲਓ, ਆਹ ਖੜੀ ਆ ਕਰਮ ਵਾਲੀ। ਬੈਟਨਸ ਵੀ ਬਹੁਤ ਜ਼ਿਆਦੇ ਹੈ ਤੇ ਠੰਡੀ ਸੀਲ ਆ ਗਈ, ਚੰਗੀ ਆ। ਲੈਂਥ ਲਵਾਈ ਤੇ ਹਵਾਨਾ ਦੇਖ ਲਓ, ਕਰਮ ਵਾਲੀ ਨੂੰ ਚੰਗਾ ਲੱਗਿਆ ਹੈਗਾ। ਬਾਕੀ ਆਪਾਂ ਤੁਹਾਨੂੰ ਨਾ ਤੁਰਦੀ ਦੀ ਵੀਡੀਓ ਦਿਖਾਵਾਂਗੇ, ਤੋਰ ਦਿਓ ਜੀ, ਚੈੱਕ ਕਰ ਲਿਓ ਕਰਮ ਵਾਲੀ ਨੂੰ। ਅੰਦਰ ਬਾਹਰ ਦਾ ਹਵਾਨਾ ਲੱਗਿਆ ਹੈਗਾ, ਪੰਡ ਲੇਵੇ ਦੀ ਲੱਗੀ ਹੋਈ ਹੈ, ਕਰ ਲਓ ਚੈੱਕ ਕਰਮ ਵਾਲੀ ਨੂੰ। ਆਹ ਦੇਖ ਲਓ, ਲਿਓਟੀ ਬਾਕਮਾਲ ਲੱਗੀ ਹੋਈ ਹੈ, ਅੰਦਰ ਬਾਹਰ ਦਾ ਹਵਾਨਾ ਹੈਗਾ ਤੇ ਢਿੱਲਾਂ ਢੁੱਲਾਂ ਦਾ ਹਜੇ ਪਈਆਂ ਨਾ। ਬਾਕੀ ਗੱਲਬਾਤ ਆਪਾਂ ਬਾਈ ਨਾਲ ਹੋਰ ਕਰਦੇ ਆ। ਬਾਈ ਨਗ ਤੇਰਾ ਚੰਗਾ ਹੈ। ਕਰਮ ਵਾਲੀ ਨੂੰ ਲੇਵਾ ਲੂਆ ਹਵਾਨਾ ਬਹੁਤ ਵੱਡਾ ਲੱਗਿਆ। ਦੁੱਧ ਰਿਕਾਰਡ ਵੀ ਤੁਸੀਂ ਚੰਗਾ ਦੱਸਿਆ। ਜੇ ਹੁਣ ਆਪਾਂ ਰੇਟ ਦੀ ਗੱਲ ਕਰੀਏ, ਕਿੰਨਾ ਰੇਟ ਕਰਦੇ?
ਰੇਟ ਤਾਂ ਮੰਗਦੇ ਜੀ ਪਚਾਸੀ ਹਜ਼ਾਰ ਰੁਪਿਆ।
ਪਚਾਸੀ ਹਜ਼ਾਰ ਮੰਗਦੇ ਹੋ?
ਹਾਂ ਹਾਂ, ਬਸ ਲੈਣ ਦੇਣ ਜੀ ਮੰਗਿਆ, ਇਹ ਚੋਂ ਜੇ ਉਹ ਬੰਦਾ ਕੋਲੇ ਆ ਗਿਆ ਉਦੋਂ ਮਾੜਾ ਮੋਟਾ ਲੈਸ ਕਰ ਦਿਆਂਗੇ।
ਮਾਨਤਾਨ ਮਾਨਤਾਨ ਹੋ ਜਾਊਗਾ?
ਹੋ ਜੂ, ਮਾਨਤਾਨ ਕਰ ਦਿਆਂਗੇ।
ਠੀਕ ਹੈ ਜੀ। ਆਹ ਲਓ ਜੀ, ਗੁਲਾਬੀ ਹਵਾਨੇ ਚ ਆ ਗਈ, ਬੈਟਨਸ ਦੇਖ ਲਓ ਕਰਮ ਵਾਲੀ ਨਾ, ਸਕਿਨ ਸਕੁਨ ਪੱਖੋਂ ਵੀ ਪੂਰੀ ਚੰਗੀ ਹੈ। ਬਾਕੀ ਮਾਨਤਾਨ ਹੋਊਗਾ ਜਦੋਂ ਕਰਮ ਵਾਲੀ ਦੇ ਤੁਸੀਂ ਕੋਲੇ ਆਓਗੇ ਨਾ, ਬੰਦਾ ਨਰਮ ਹੈ। ਲੈ ਫੋਨ ਨੰਬਰ ਬੋਲ ਦਿਓ ਜੀ ਆਪਣਾ।
ਨੜਿਨਵੇਂ ਇੱਕ ਸੌ ਉਨਾਹਠ ਜੀ।
ਹਾਂਜੀ।
ਅਠਾਈ ਸੱਤ ਸੌ ਤੇਈ।
ਇੱਕ ਵਾਰੀ ਹੋਰ ਬੋਲ ਦਿਓ।
ਨੜਿਨਵੇਂ ਇੱਕ ਸੌ ਉਨਾਹਠ।
ਹਾਂਜੀ।
ਅਠਾਈ ਸੱਤ ਸੌ ਤੇਈ।
ਲਓ ਵੀ ਸੱਜਣੋ, ਨੰਬਰ ਵੀਡੀਓ 'ਚ ਬੋਲਦਾ, ਥੱਲੇ ਚੱਲੀ ਵੀ ਜਾਂਦਾ ਹੈ। ਘਾਟੀ ਮਾਰ ਲਿਓ, ਬੰਦਾ ਵੀ ਬਹੁਤ ਨਰਮ ਹੈ ਤੇ ਪਚਾਸੀ ਹਜ਼ਾਰ ਰੁਪਈਆ ਦੇਣ ਲੈਣ ਰੇਟ ਕਰਦਾ ਹੈ। ਮਾੜਾ ਮੋਟਾ ਮਾਣ ਤਾਣ ਕਹਿੰਦਾ ਮੌਕੇ ਤੇ ਹੋਰ ਵੀ ਕਰ ਦਿਆਂਗੇ। ਚੰਗੀ ਹੈ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਵੀਡੀਓ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਲਾਈਕ ਕਰ ਦਿਓ। ਧੰਨਵਾਦ ਜੀ।